ਸ਼ੁਰੂ ਹੋ ਗਿਆ ਜੀ ਫੋਟੋ ਸੈਸ਼ਨ, ਕਿਉਂਕਿ ਜਦੋਂ ਜਾਂਦੇ ਨੇ ਤੇ ਇੱਕ ਇਹ ਯਾਦਾਂ ਹੀ ਰਹਿ ਜਾਂਦੀਆਂ ਹੈਗੀਆਂ ਇਨਸਾਨ ਦੀਆਂ ਕਿ ਇਹਨਾਂ ਦੇ ਘਰੇ ਰੁਕੇ ਸੀਗੇ ਕਿਸੇ ਟਾਈਮ, ਇਹਨਾਂ ਦੇ ਘਰੇ ਅਸੀਂ ਖਾਧਾ ਪੀਤਾ ਸੀਗਾ ਤੇ ਇਹਨਾਂ ਨੇ ਬੜੇ ਪ੍ਰੇਮ ਪਿਆਰ ਨਾਲ ਖਵਾਇਆ ਸੀਗਾ। ਤੇ ਦੇਖ ਲਓ ਜੀ, ਕਿਸੇ ਤਰੀਕੇ ਵੀ ਇਨਸਾਨ ਨੂੰ ਯਾਦ ਕਰੋ ਤਾਂ ਕਰੋ, ਇਹਨਾਂ ਦਾ ਹੰਬਲ ਨੇਚਰ, ਇਹਨਾਂ ਦੇ ਫਾਦਰ ਦਾ ਬੋਲਣ ਦਾ ਢੰਗ ਤੇ ਸ਼ਿਵਾ ਦਾ ਹੰਬਲਨੈਸ ਜਿਹੜੀ ਆਪਾਂ ਗੱਲ ਕਰ ਦਿੰਦੇ ਆ, ਕਿਸੇ ਨਾਲ ਮਿਲਵਰਤਨ ਦਾ ਸੁਭਾਅ ਤੇ ਕਿਸੇ ਦੇ ਨਾਲ ਕਿੱਦਾਂ ਬੋਲਣਾ ਚਾਲਣਾ ਹੈ, ਉਹਦਾ ਸੁਭਾਅ ਇੰਨਾ ਵਧੀਆ। ਤੇ ਇਹਦੇ ਭਰਾ ਦਾ ਦੇਖ ਲਓ ਜੀ, ਮਾਡਲਿੰਗ ਫੇਸ। ਤੇ ਸਾਰੀ ਫੈਮਿਲੀ ਸਰਵਗੁਣ ਸੰਪੰਨ ਕਹਿ ਸਕਦੇ ਹਾਂ, ਠੀਕ ਹੈ। ਤੇ ਬਾਕੀ ਇੱਕ ਗੱਲ ਹੋਰ ਹੈ ਜੀ, ਮੈਂ ਜਿਵੇਂ ਸ਼ੁਰੂ ਤੋਂ ਹੀ ਕਹਿੰਦਾ, ਜਿਨ੍ਹਾਂ ਦੇ ਅੰਨ ਦੇ ਵਿੱਚ ਬੜੀ ਸ਼ੁੱਧਤਾ ਹੁੰਦੀ, ਬੜੀ ਮਿਠਾਸ ਹੁੰਦੀ ਹੈ, ਉਸ ਘਰ ਦੇ ਵਿੱਚ ਮਾਂ ਅੰਨਪੂਰਨਾ ਦਾ ਨਿਵਾਸ ਹੁੰਦਾ ਹੈ। ਇਹਨਾਂ ਦੇ ਘਰ ਉਹ ਹੈਗਾ, ਕਿਉਂਕਿ ਖਾਣਾ ਇੰਨਾ ਵਧੀਆ, ਇੰਨਾ ਬੈਸਟ ਤੇ ਇੰਨੇ ਵਧੀਆ ਪਵਿੱਤਰ ਤਰੀਕੇ ਨਾਲ ਬਣਾਉਂਦੇ ਨੇ ਮਾਤਾ ਜੀ ਕਿ ਐਂ ਲੱਗਦਾ ਇਨਸਾਨ ਦਿਲੋਂ ਕੱਢਦਾ ਕੋਈ ਚੀਜ਼, ਉਹੀ ਖਾਣ ਦੇ ਵਿੱਚ ਪਾ ਦਿੰਦੇ। ਇੰਨੀ ਵਧੀਆ ਰੋਟੀ, ਇੰਨੀ ਵਧੀਆ ਚਾਵਲ, ਸਾਂਭਰ, ਹਰ ਇੱਕ ਚੀਜ਼ ਇਹਨਾਂ ਨੇ ਇੰਨੀ ਵਧੀਆ ਬਣਾਈ, ਇੰਨੀ ਟੇਸਟੀ ਬਣਾਈ, ਮਜ਼ਾ ਆ ਗਿਆ। ਤੇ ਇੱਕ ਪਿਆਰ ਨਾਲ ਜਿਹੜਾ ਇਨਸਾਨ ਖਵਾਉਂਦਾ ਹੈ ਨਾ ਦਿਲੋਂ ਦੀ, ਕੋਈ ਚੀਜ਼ ਸਹੀ ਨਾ ਵੀ ਬਣੀ ਹੋਵੇ ਤਾਂ ਉਹ ਵਧੀਆ ਲੱਗਣ ਲੱਗ ਜਾਂਦੀ। ਬਲਕਿ ਇਹਨਾਂ ਨੇ ਤਾਂ ਇੰਨਾ ਵਧੀਆ ਖਾਣਾ ਬਣਾਇਆ, ਉਹ ਵੀ ਇੰਨਾ ਪਿਆਰ ਨਾਲ ਖਵਾਇਆ ਤੇ ਮਜ਼ਾ ਤਾਂ ਆਉਣਾ ਹੀ ਹੈ। ਇੱਕ ਹੋਰ ਚੀਜ਼, ਫਾਦਰ ਸਾਹਿਬ ਜਿਹੜੇ ਨੇ ਸਰਪੰਚ ਰਹਿ ਚੁੱਕੇ ਨੇ ਤੇ ਆਪਾਂ ਇੱਕ ਖੁਸ਼ੀ ਦੀ ਗੱਲ ਇਹ ਸਰਪੰਚ ਦੇ ਘਰੇ ਰੁਕੇ ਹਾਂ। ਮੰਤਰੀ ਮੁੰਤਰੀ ਆਪਣੇ ਘਰੇ ਹੋਣਗੇ, ਸਰਪੰਚਾਂ ਦੇ ਘਰ ਰੁਕਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਆਪ ਦੋਨੋਂ का बहुत बहुत धन्यवाद। ठीक है, क्या माता जी की। ਚਲੋ ਜੀ, ਸ਼ੁਰੂ ਕਰਦੇ ਹਾਂ ਵਲੋਗ ਨੂੰ। ਹਰੇ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੀ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸ਼ਹਿਰ ਤਾਂ ਇਹ ਬਰਗੜ ਹੈ, ਪਿੰਡ ਦਾ ਨਾਮ ਹੈ ਜੀ ਕਾਲਾ ਪਾਣੀ। ਸ਼ਿਵਾ ਦੇ ਘਰ ਆਪਾਂ ਪਿਛਲੇ 3 ਦਿਨ ਤੋਂ ਰੁਕੇ ਹੋਏ ਸੀਗੇ ਤੇ ਸ਼ਿਵਾ ਜਾਂਦੇ ਜਾਂਦੇ ਅੱਖਾਂ 'ਚ ਹੰਝੂ ਤਾਂ ਨਹੀਂ ਹੈਗੇ, ਪਰ ਪਿਆਰ ਦੀ ਇੱਕ ਖੁਸ਼ੀ ਹੈ।
फिर मिलेंगे पुणे पुणे मिलेंगे, पुणे पुणे मिलेंगे।
ਪੁਣੇ ਤੈਨੂੰ ਮੈਂ ਮਿਲਾਂਗਾ, ਹੋਰ ਮੇਰਾ 20-25 ਦਿਨਾਂ ਤੱਕ ਜਿਹੜਾ ਹੈਗਾ ਟੂਰ ਖਤਮ ਹੋ ਜਾਏਗਾ। ਇੱਕ ਜ਼ਰੂਰੀ ਕੰਮ ਹੈ ਜੀ, ਘਰ ਜਾਣਾ ਪੈ ਰਿਹਾ ਹੈ ਮੈਨੂੰ, ਤੇ ਉਹ ਵੀ ਦੱਸਾਂਗਾ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ। ਤੇ ਮੇਰਾ ਟਰੈਕ ਵਗੈਰਾ ਕਰਨੇ ਨੇ, ਦੋ ਚਾਰ ਟਰੈਕਸ ਨੇ, ਉਹ ਕਰਨੇ ਬਹੁਤ ਜ਼ਰੂਰੀ ਨੇ, ਕਿਉਂਕਿ ਮੇਰਾ ਸਮਿਟ ਪੈਂਡਿੰਗ ਪਿਆ ਅਗਲੇ ਸਾਲ ਕਿਲੀਮੰਜਾਰੋ का ਸੀਗਾ, वो करना ही करना है। उसके लिए मेरे को सर्टिफिकेट चाहिए।
वो सर्टिफिकेट किस लिए?
वो मेरे को ट्रैकिंग का सर्टिफिकेट चाहिए 6 महीने का, फिर मैं आगे काम शुरू करूँगा। ਤੇ ਇਹ ਕੰਮ ਹੈ ਜੀ, ਤਾਂ ਕਰਕੇ ਮੈਂ ਜਾਊਂਗਾ ਪੰਜਾਬ ਤੇ ਨਾਲ ਇਹਨੂੰ ਨਾਲ ਲੈ ਕੇ ਜਾਣਾ। ਪੁਣੇ ਮਿਲਾਂਗੇ ਹੁਣ ਇਹਨੂੰ ਇਹਦੇ ਆਫਿਸ ਐਡਰੈਸ ਤੇ। ਠੀਕ ਹੈ ਸ਼ਿਵਾ, ਬਹੁਤ ਬਹੁਤ ਧੰਨਵਾਦ, इतना प्रेम प्यार दिया तूने।
बहुत बहुत धन्यवाद आप।
अब चलते हैं। ਹੁਣ ਸਾਡੀ ਟ੍ਰੇਨ ਹੈ ਜੀ ਇੱਥੋਂ ਦੀ ਜਗਨਨਾਥਪੁਰੀ ਦੀ ਤੇ ਹਰੀ ਹਰੀ ਬੋਲ, ਜਗਨਨਾਥ ਜੀ ਜਾ ਰਹੇ ਹਾਂ। ਐਡੀ ਵੱਡੀ ਜਗ੍ਹਾ, ਇੱਕ ਡ੍ਰੀਮ ਡੈਸਟੀਨੇਸ਼ਨ ਦੇ ਵਿੱਚ ਪਹਿਲੇ ਸਥਾਨ ਤੇ ਜਿਹੜਾ ਹੈਗਾ ਆਪਣਾ ਅਹੁਦਾ ਰੱਖਦੀ ਸੀਗੀ, ਉਹ ਜਗ੍ਹਾ ਤੇ ਚੱਲਦੇ ਆ ਤੇ ਉਹ ਜਗ੍ਹਾ ਤੇ ਤੁਹਾਨੂੰ ਜਗਨਨਾਥ ਜੀ ਦੇ ਦਰਸ਼ਨ ਵੀ ਕਰਾਵਾਂਗੇ, ਸਾਰਾ ਇਤਿਹਾਸ ਵੀ ਦੱਸਾਂਗੇ। ਪਹਿਲੇ ਟ੍ਰੇਨ ਫੜ ਲਈਏ ਕਿਉਂਕਿ ਲੇਟ ਹੋ ਰਹੇ ਆ।
Happy family. ਪਤਾ ਨਹੀਂ ਜੀ, ਮੇਰਾ ਕੋਈ ਬਲੱਡ ਰਿਲੇਸ਼ਨ ਤਾਂ ਹੈ ਨਹੀਂਗਾ, ਪਰ ਜਿੱਥੇ ਵੀ ਜਾਂਦਾ ਮੈਂ ਬਲੱਡ ਰਿਲੇਸ਼ਨ ਤੋਂ ਵੱਧ ਕੇ ਰਿਸ਼ਤਾ ਬਣਾ ਲੈਂਦਾ, ਆਪਣੇ ਰਿਸ਼ਤੇਦਾਰਾਂ ਨਾਲੋਂ ਵਧੀਆ ਰਿਸ਼ਤੇ ਬਣਾ ਲੈਂਦਾ ਮੈਂ। ਪਤਾ ਨਹੀਂ ਬਾਬੇ ਦੀ ਕਿਰਪਾ ਨਾਲ ਕਮਿਊਨੀਕੇਸ਼ਨ ਸਕਿੱਲ, ਇੰਪ੍ਰੈਸਿੰਗ ਸਕਿੱਲ ਇੰਨੀ ਦਿੱਤੀ ਹੋਈ ਹੈ, ਮਾਣ ਨਹੀਂ ਕਰਦੇ, ਪਰ ਬਣਾ ਲੈਂਦੇ ਆ ਜੀ ਰਿਲੇਸ਼ਨ ਬਹੁਤ ਵਧੀਆ। ਬਹੁਤ ਟਾਈਮ ਪਹਿਲਾਂ ਤੋਂ ਜਾਣਦਾ। ਕੌਣ ਕਰਦਾ ਜੀ ਤਿੰਨ ਤਿੰਨ ਮੋਟਰਸਾਈਕਲ ਆਪਣਾ ਟਾਈਮ, ਕਿਸੇ ਕੋਲ 1 ਮਿੰਟ ਦਾ ਟਾਈਮ ਨਹੀਂ ਹੁੰਦਾ, ਤਿੰਨ ਤਿੰਨ ਮੋਟਰਸਾਈਕਲ ਕੱਢ ਕੇ ਬੰਦਾ ਛੱਡਣ ਜਾ ਰਿਹਾ, ਸਾਰੇ ਦੋਸਤਾਂ ਨੂੰ ਸੱਦ ਰਿਹਾ ਤੇ ਕਹਿ ਰਿਹਾ ਬਾਈ ਚਲੋ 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 ਛੋੜ ਕੇ ਆਤੇ ਹੈਂ। ਕੋਈ ਨਹੀਂ ਕਰਦਾ ਜੀ ਜਿੰਨਾ ਇਹ ਕਰੀ ਜਾਂਦੇ ਨੇ। ਇੱਕ ਆਨਲਾਈਨ ਮਿਲਿਆ ਹੋਇਆ ਦੋਸਤ, ਟਰੈਵਲ ਕਰਦਾ ਹੋਇਆ ਦੋਸਤ ਇੱਥੇ ਤੱਕ ਆਏਗਾ, ਕਦੀ ਸੋਚਿਆ ਨਹੀਂ ਸੀ। ਜਿਵੇਂ ਆਪਣੀ ਮਾਂ ਨੂੰ ਛੱਡਿਆ ਵਿਛੋੜਾ ਹੁੰਦਾ ਨਾ, ਉੱਦਾਂ ਹੀ ਮਾਂ ਪਿਓ ਹੀ ਨੇ ਮੇਰੇ, ਇਹਨਾਂ ਨੂੰ ਛੱਡੇ ਵਿਛੋੜਾ ਹੋ ਰਿਹਾ, ਕਿਉਂਕਿ ਆਪਣੀ ਮਾਂ ਨੂੰ ਮਿਲੇ ਨੂੰ ਮੈਨੂੰ ਬੜਾ ਟਾਈਮ ਹੋ ਗਿਆ। ਇੱਕ ਸਹਾਰਾ ਮਿਲਿਆ ਸੀਗਾ, ਮਾਂ ਮਿਲੀ ਸੀ 2-3 ਦਿਨਾਂ ਲਈ, ਉੱਦਾਂ ਤਾਂ ਸਾਰੀ ਉਮਰ ਲਈ ਮਾਂ ਹੈ ਜੀ, ਪਰ ਇੱਕ ਸਹਾਰਾ ਕਹਿੰਦੇ ਨੇ ਨਾ, ਚੰਗਾ ਸਹਾਰਾ ਮਿਲਦਾ, ਦਿਲੋਂ ਕੋਈ ਪੁੱਛਣ ਵਾਲਾ ਮਿਲਦਾ, ਉਹ ਮਿਲਿਆ ਸੀਗਾ ਇਨਸਾਨ। ਹੁਣ ਫਿਰ ਉਹ ਦੂਰ ਹੋ ਰਿਹਾ ਤੇ ਮਨ ਜ਼ਰੂਰ ਭਰਦਾ ਵਾ। ਹਰੇਕ ਇਨਸਾਨ ਦੀ ਇਮੋਸ਼ਨਲ ਵੈਲਿਊ ਕੋਈ ਹੁੰਦੀ ਹੈ ਜੀ, ਉਹ ਆ ਜਾਂਦੀ ਹੈ ਕਦੀ ਨਾ ਕਦੀ ਸਾਹਮਣੇ। ਅੱਜ ਆਈ, ਮਾੜਾ ਲੱਗ ਰਿਹਾ ਜੀ ਜਾਂਦੇ ਹੋਏ, ਪਰ ਇਹ ਹੈ ਮੈਂ ਐਸਾ ਇਨਸਾਨ ਆ ਜੀ, ਮੈਂ ਦੁਬਾਰਾ ਚੱਲ ਵੜਦਾ, ਜਾ ਆਨਾ ਦੁਬਾਰਾ ਤੇ ਜਾਵਾਂਗਾ ਜ਼ਰੂਰ। ਮੇਰੇ ਅੰਦਰ ਇਹ ਕਲਾ ਜ਼ਰੂਰ ਹੈ ਜੀ, ਇਨਸਾਨ ਭਾਵੇਂ 50,000 ਕਿਲੋਮੀਟਰ ਦੂਰ ਚਲਾ ਜਾਵੇ ਜੀ, ਮੈਂ ਦੁਬਾਰਾ ਜ਼ਰੂਰ ਮਿਲਣ ਜਾਂਦਾ ਇਨਸਾਨ ਨੂੰ। ਜਿਹੜਾ ਇੰਨਾ ਕੋਈ ਕਰਦਾ ਵਾ ਉਹਨੂੰ ਮੈਂ ਛੱਡਦਾ ਨਹੀਂ, ਨਾ ਮੈਂ ਭੁੱਲਦਾ ਵਾਂ। ਆ ਗਏ ਹਾਂ ਜੀ ਅਸੀਂ ਸਟੇਸ਼ਨ ਤੇ, ਤੇ ਟਿਕਟ ਹੋ ਗਈ ਬੁੱਕ। 260 ਰੁਪਏ ਲੱਗੇ ਨੇ ਚਾਰ ਬੰਦਿਆਂ ਦੇ। ਪੈਸੇ ਸਾਡੇ ਕੋਲ ਥੋੜ੍ਹੇ ਘੱਟ ਹੀ ਸੀਗੇ ਤੇ ਆਪਾਂ ਫਿਰ ਆਰਡੀਨਰੀ ਟਿਕਟ ਲੈ ਕੇ ਇੰਟਰਸਿਟੀ ਤੇ ਚੜ੍ਹ ਜੰਨੇ ਆ। ਦੱਸਣਾ ਤੁਹਾਨੂੰ ਤਾਂ ਪੈ ਰਿਹਾ ਹੈ, ਮੈਂ ਕਿਹਾ ਮਾਫੀ। ਤੇ और ऑर्डिनरी काट के सुपर फास्ट में बैठेंगे भाई, पैसा कम है भाई।
भाई, वही बोल रहा हूँ मैं।
ਹਾਂ, ਕੋਈ ਚੱਕਰ ਨਹੀਂ। ਤੇ ਹੁਣ 5-7 ਮਿੰਟਾਂ ਦੀ ਟ੍ਰੇਨ ਹੈ ਤੇ ਆ ਸਿਵਾ ਮੇਰਾ ਬੈਗ ਟੰਗ ਕੇ ਤੁਰੀ ਜਾਂਦਾ ਹੈ।
देख भूल जाएंगे सब, पकड़ ले तो।
ट्रेन का नाम क्या है?
भुवनेश्वर intercity.
Bhubaneswar intercity express है ना ये? सुपर फास्ट है ये। टिकट हमने ऑर्डिनरी की ली है। चल कोई नहीं भाई, अब बचाना है भाई, ऑल इंडिया ख़त्म होने वाला है, उससे पहले पहले पैसे थोड़े से बचा जाएं कर। तो कन्याकुमारी पहुँचते, कश्मीर टू कन्याकुमारी हो जाएगा जी। ਫਿਰ ਉਸ ਤੋਂ ਬਾਅਦ ਕੇਰਲਾ, ਕਰਨਾਟਕਾ ਤੇ ਆਫਟਰ that ਜੀ ਗੋਆ ਤੇ ਫਿਰ ਪੰਜਾਬ। ਫਿਰ ਆਏਗੀ ਜੀ ਵਧੀਆ ਵਧੀਆ ਟਰੈਕਸ ਦੀ ਵੀਡੀਓਜ਼। ਇਸ ਟ੍ਰੇਨ 'ਚ ਫਿਰ ਲੱਗਦਾ ਹੁਣ ਦੁਬਾਰਾ ਭੀੜ ਹੋਣ ਦੇ ਚਾਂਸਿਸ ਹੈਗੇ ਨੇ, ਕਿਉਂਕਿ ਖੜ੍ਹੇ ਨੇ ਬੰਦੇ ਫੜਨ ਵਾਸਤੇ ਤੇ ਜਿੱਥੋਂ ਦੀ ਇਹ ਆ ਰਹੀ ਹੈ ਪਿੱਛੋਂ ਦੀ, ਤੇ ਉੱਥੋਂ ਵੀ ਹੋ ਸਕਦਾ ਕਾਫੀ ਬੰਦੇ ਚੜ੍ਹੇ ਹੋਣਗੇ। ਸਿੱਧਾ ਜਾਊਗੀ ਜੀ ਇਹ ਭੁਵਨੇਸ਼ਵਰ। ਭੁਵਨੇਸ਼ਵਰ ਤੋਂ ਆਪਾਂ ਫੜਾਂਗੇ ਜੀ ਆਪਣੀ ਪੁਰੀ ਦੀ ਟ੍ਰੇਨ। 50 ਕਿਲੋਮੀਟਰ ਹੈ, ਘੰਟੇ ਦਾ ਰਾਹ ਹੈ, ਹੋ ਸਕਦਾ ਲੋਕਲ ਟ੍ਰੇਨ ਫੜ ਲਈਏ, ਕਿਉਂਕਿ ਡੈਮੂ ਮੈਮੂ ਦੋ ਟ੍ਰੇਨਾਂ ਹੁੰਦੀਆਂ, ਇਹ ਚੱਲਦੀਆਂ ਰਹਿੰਦੀਆਂ ਨੇ। ਨਹੀਂ ਤਾਂ ਫਿਰ ਅਸੀਂ ਘੰਟੇ ਵਾਲੀ ਬੱਸ ਫੜ ਲਾਂਗੇ 50 ਕਿਲੋਮੀਟਰ ਦੇ ਬਾਅਦ ਉੜੀਸਾ। What is the rate of यहाँ पर जो है, रेट क्या है अगर बस वगैरह बुक करते हैं तो?
1000 रुपये के ऊपर।
मतलब महंगी है बस, 200 रुपये 50 किलोमीटर की?
50 किलोमीटर के लिए नहीं, वहाँ से वहाँ तक ना 50 रुपये लगेगा।
हाँ, तो मतलब यही रेट है भाई, 1 रुपये का 1 किलोमीटर पड़ता है।
ਪ੍ਰਧਾਨ ਜੀ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ, ਬਹੁਤ ਪੈਸੇ ਮਾਇਨੇ ਰੱਖਦੇ ਨੇ ਸਫ਼ਰ ਦੇ ਵਿੱਚ, ਤੇ ਆਪਾਂ ਇਹ ਸਾਰੇ ਆਈਡੀਏ ਤੁਹਾਨੂੰ ਤਾਂ ਦੇ ਦਿੰਦੇ ਆ ਜੀ, ਕਿਉਂਕਿ ਆਪਾਂ 2 ਦਿਨਾਂ ਲਈ ਘੁੰਮਣ ਨੂੰ ਨਹੀਂ ਨਿਕਲੇ, ਅਸੀਂ ਪਿਛਲੇ 6 ਮਹੀਨਿਆਂ ਤੋਂ ਬਾਹਰ ਹੋਏ ਹੋਏ ਹਾਂ। ਉਹ ਜਨਰਲ लिखा तो हुआ है। ਸਾਰਾ ਡੱਬਾ ਐਤਕੀਂ ਖਾਲੀ ਹੈ ਜੀ, ਤੇ ਜਮਾਂ ਟ੍ਰੇਨ ਖਾਲੀ ਪਈ ਹੈ ਐਤਕੀਂ। ਭਾਈ, ਆਹ ਤਾਂ ਮੇਰੇ ਲੇਟਣ ਦਾ ਜੁਗਾੜਮੈਂਟ ਹੋ ਗਿਆ। अच्छा शिवा, ट्रेन तूने खाली दिलवा ही दी आज। ਧੰਨਵਾਦ। ਲਓ ਜੀ, ਪੈ ਜਾਈਏ ਜੀ। ਹਲਕੀ ਹਲਕੀ ਠੰਡ ਹੋਣੀ ਸ਼ੁਰੂ ਹੋ ਗਈ ਹੈ ਜੀ, ਤੇ ਬਸ ਹੁਣ ਇੱਥੋਂ 50 ਕਿਲੋਮੀਟਰ ਦੇ ਲਾਗੇ ਛਾਗੇ ਰਹਿ ਗਿਆ ਜੀ ਆਪਣਾ, 50 ਕਿਲੋਮੀਟਰ ਦੇ ਲਾਗੇ ਛਾਗੇ ਰਹਿ ਗਿਆ ਜੀ ਭੁਵਨੇਸ਼ਵਰ। ਉੱਥੋਂ ਦੀ ਅੱਗੇ 50 ਕਿਲੋਮੀਟਰ ਹੋਰ ਪੁਰੀ ਹੈ ਜੀ। ਤੇ ਟਾਈਮ 9 ਵੱਜ ਗਏ ਹੈ, ਹੋਰ 10-15 ਮਿੰਟਾਂ ਤੱਕ ਅਸੀਂ ਪਹੁੰਚ ਜਾਵਾਂਗੇ ਜੀ। 20 ਮਿੰਟਾਂ ਤੱਕ ਦੇ ਲਗਭਗ ਆਪਾਂ ਭੁਵਨੇਸ਼ਵਰ ਪਹੁੰਚ ਜਾਵਾਂਗੇ। ਲੇਟੇ ਹੀ ਹੋਏ ਆ, ਕਿੰਨੀ ਦੇਰ ਸੋ ਹੀ ਗਏ ਸੀ ਜੀ ਇੱਥੇ। ਸਾਰੀ ਟ੍ਰੇਨ ਅੱਜ ਖਾਲੀ ਖਾਲੀ ਹੈ ਜੀ, ਜਨਰਲ ਡੱਬਾ ਪੂਰਾ ਖਾਲੀ। ਬੈਗ ਉੱਤੇ ਧਰੇ ਹੋਏ ਨੇ, ਆਪ ਥੱਲੇ ਬੈਠੇ ਹੋਏ ਹਵਾ ਦੇ ਨਜ਼ਾਰੇ ਲੈਂਦੇ ਹੋਏ। ਆਹ ਸੀ ਜੀ ਟ੍ਰੇਨ ਆਪਣੀ ਭੁਵਨੇਸ਼ਵਰ ਵਾਲੀ, ਭੁਵਨੇਸ਼ਵਰ ਐਕਸਪ੍ਰੈਸ ਸੀਗੀ ਟ੍ਰੇਨ। ਇੱਥੋਂ ਲਹਿ ਗਏ। ਤਕਰੀਬਨ ਇਹਨੇ ਸਾਨੂੰ ਲਾਹਿਆ ਹੈਗਾ 9 ਵੱਜ ਕੇ 40 ਮਿੰਟ ਤੇ, ਤੇ ਤਕਰੀਬਨ 321 ਕਿਲੋਮੀਟਰ ਦਾ ਸਫ਼ਰ ਕਰਕੇ ਅਸੀਂ ਭੁਵਨੇਸ਼ਵਰ ਪਹੁੰਚ ਗਏ ਹਾਂ। ਇੱਥੋਂ ਦੀ ਆਪਾਂ ਹੁਣ ਜਾਣਾ ਜੀ ਪੁਰੀ ਵਾਲੀ ਸਾਈਡ, 50 ਕਿਲੋਮੀਟਰ ਇੱਥੋਂ ਦੀ ਹੈਗਾ। ਹੁਣ ਨਹੀਂ ਜਾਂਦੇ, ਹੁਣ ਪੈ ਜਾਵਾਂਗੇ ਜੀ ਗੁਰੂ ਘਰ ਜਾ ਕੇ। ਇੱਥੇ ਗੁਰੂ ਘਰ ਹੈਗਾ, ਗੁਰਦੁਆਰਾ ਸਿੰਘ ਸਭਾ, ਉੱਥੇ ਆ ਕੇ ਪੈ ਜਾਵਾਂਗੇ। ਤੇ ਅੱਜ ਇਸ ਟ੍ਰੇਨ ਨੂੰ ਜਾਣ ਦਿੰਦੇ ਆ ਜੀ, ਇਹਨੇ ਭੁਵਨੇਸ਼ਵਰ ਤੱਕ ਹੀ ਜਾਣਾ ਸੀ। ਪੁਰੀ 50 ਕਿਲੋਮੀਟਰ ਹੀ ਹੈਗਾ, ਬਾਹਲਾ ਨਹੀਂ ਹੈਗਾ। ਤੇ ਫਿਰ ਆਪਾਂ ਉਹ ਕੱਲ੍ਹ ਨੂੰ ਸਫ਼ਰ ਕਰਾਂਗੇ। ਕੱਲ੍ਹ ਹੀ ਦਿਖਾਉਂਦੇ ਆ ਜੀ ਆਪਾਂ ਜਗਨਨਾਥ ਧਾਮ। ਅੱਜ ਦਾ ਤਾਂ ਸਿਰਫ ਟ੍ਰੇਨ ਦਾ ਹੀ ਸਫ਼ਰ ਸੀਗਾ। ਹੁਣ ਗੁਰਦੁਆਰੇ ਜਾਂਦੇ ਆ, ਰਾਹ 'ਚ ਕੋਈ ਖਾਂਦੇ ਪੀਂਦੇ ਆ ਤਾਂ ਉਹ। ਕਾਹਲੀ ਕਾਹਲੀ 'ਚ ਇੱਕ ਸਟੇਸ਼ਨ ਪਹਿਲੇ ਹੀ ਲਹਿ ਗਏ ਜੀ। ਭੁਵਨੇਸ਼ਵਰ ਲਹਿਣਾ ਸੀਗਾ, ਅਸੀਂ ਮੰਚੇਸ਼ਵਰ ਲਹਿ ਗਏ। ਲਓ ਜੀ ਲਓ, 7 ਕਿਲੋਮੀਟਰ ਪਹਿਲੇ ਹੀ ਜੀ। ਚਲੋ ਕੋਈ ਨਹੀਂ ਜੀ, अलविदा करते हैं तुझको ट्रेन मेरी। ਚਲੋ ਜੀ, ਕੋਈ ਨਹੀਂ ਜੀ, ਹੁਣ ਜੋ ਹੁੰਦਾ ਚੰਗੇ ਲਈ ਹੁੰਦਾ। ਕੀ ਪਤਾ ਇੱਥੇ ਹੀ ਲਹਿਣਾ ਹੋਵੇ ਆਸੇ-ਪਾਸੇ, ਕੋਈ ਵਧੀਆ ਜਗ੍ਹਾ ਮਿਲ ਜੇ ਰਹਿਣ ਦੀ ਜੀ। ਮੰਚੇਸ਼ਵਰ ਸਟੇਸ਼ਨ ਤੇ ਆਪਾਂ ਇੱਕ ਸਟੇਸ਼ਨ ਪਹਿਲੇ ਹੀ ਲਹਿ ਗਏ ਜੀ, ਤੇ ਇੱਥੇ ਸਮੋਗ ਹੋਇਆ ਪਿਆ, ਦੇਖ ਸਕਦੇ ਹੋ ਤੁਸੀਂ। ਇਹ ਤਾਂ ਹੋਇਆ ਪਿਆ ਜੀ ਕਿਉਂਕਿ ਅੱਜ ਹੈਗੀ ਦੀਵਾਲੀ ਜੀ, 21 ਅਕਤੂਬਰ। ਅੱਜ 21 ਅਕਤੂਬਰ ਨੂੰ ਦੀਵਾਲੀ ਮਨਾ ਰਹੇ ਨੇ ਜੀ ਇੱਥੇ, ਤੇ ਹਲਕੇ ਹਲਕੇ ਪਟਾਕਿਆਂ ਦੀ ਆਵਾਜ਼ ਆ ਰਹੀ ਹੈ ਦੂਰੋਂ ਦੂਰੋਂ ਦੀ। ਇੱਥੇ ਕੁਛ ਵੀ ਨਹੀਂ ਨਜ਼ਰ ਆ ਰਿਹਾ ਕਿਉਂਕਿ ਆਪਾਂ ਸ਼ਹਿਰ ਦੇ ਵਿੱਚ ਨਹੀਂ ਹੈਗੇ, ਇੱਕ ਸਟੇਸ਼ਨ ਪਹਿਲੇ ਹੀ ਲਹਿ ਗਏ ਹੋਏ ਆ ਜੀ। ਤੇ ਹੁਣ ਇੱਥੋਂ ਕੋਈ ਜੁਗਾੜ ਲੱਭਣਾ ਪੈਣਾ ਹੈ। ਨੀਅਰੈਸਟ ਗੁਰਦੁਆਰਾ ਵੀ 10 ਕਿਲੋਮੀਟਰ ਦੇ ਲਾਗੇ ਛਾਗੇ ਹੈ ਜੀ, ਗੁਰਦੁਆਰਾ ਸਿੰਘ ਸਭਾ। ਉੱਥੇ ਜਾ ਕੇ ਆਪਾਂ ਅੱਜ ਸਟੇ ਕਰਾਂਗੇ। ਕੱਲ੍ਹ ਫਿਰ ਆਪਾਂ ਜਗਨਨਾਥਪੁਰੀ ਚੱਲ ਜਾਵਾਂਗੇ ਜੀ। ਪਹਿਲੇ ਆਪਾਂ ਉੱਧਰ ਨੰਦੇੜ ਵਾਲੀ ਸਾਈਡ ਜਾ ਰਹੇ ਸੀ, ਫਿਰ ਪਲਾਨ ਚੇਂਜ ਕਰਕੇ ਅਸੀਂ ਹੁਣ ਜਾ ਰਹੇ ਹਾਂ ਜੀ ਜਗਨਨਾਥਪੁਰੀ ਧਾਮ, ਆਰਤੀ ਸਾਹਿਬ ਗੁਰੂ ਘਰ, ਤੇ ਉੱਥੋਂ ਦੀ ਫਿਰ ਸਿੱਧਾ ਅਸੀਂ ਜਾਵਾਂਗੇ ਚੇਨਈ, ਸਾਈਕਲ ਚੱਕ ਕੇ ਫਿਰ ਕੰਨਿਆ ਕੁਮਾਰੀ ਜੀ। ਹੁਣ ਕੋਈ ਦੇਖਦੇ ਹਾਂ, ਕੀ ਪਤਾ ਪਿੱਛੋਂ ਕੋਈ ਲੋਕਲ ਟ੍ਰੇਨ ਆ ਜਾਏ ਜਿਹੜੀ ਚੱਕ ਲੇ, ਨਹੀਂ ਤਾਂ ਫਿਰ ਬਾਹਰੋਂ ਬਾਈ ਆਪਾਂ ਨੂੰ ਟੈਕਸੀ, ਕੋਈ ਇੱਦਾਂ ਦੀ ਕੋਈ ਚੀਜ਼ ਲੈਣੀ ਪੈਣੀ, ਆਟੋ ਜੀ। ਇਹਨੂੰ ਕਹਿੰਦੇ ਆ ਜੀ ਕਿਰਪਾ ਹੋਣਾ। ਤੁਰੀ ਜਾਂਦੇ ਸੀਗੇ ਤੇ ਸੋਚੀ ਜਾਂਦੇ ਸੀਗੇ ਤੇ ਕਿਰਪਾ ਹੋ ਗਈ। ਅਸੀਂ ਸੌਣ ਦਾ ਪ੍ਰਬੰਧ ਕਰ ਲਿਆ ਸੀਗਾ ਕਿ ਇਹ ਸਟੇਸ਼ਨ ਤੇ ਹੀ ਸੋ ਜਾਂਗੇ, ਤੇ ਗੱਲ ਉਹੀ ਹੋਈ, ਟ੍ਰੇਨ ਪੁਰੀ ਵਾਲੀ ਆ ਗਈ ਜੀ, ਸਿੱਧਾ ਪੁਰੀ ਜਾ ਰਹੀ ਹੈ ਜੀ ਇੱਥੋਂ ਦੀ ਟ੍ਰੇਨ। ਇੱਕ ਸਕਿੰਟ ਵੀ ਨਹੀਂ ਲੱਗਿਆ, ਪੁਰੀ ਵਾਲੀ ਟ੍ਰੇਨ ਆ ਗਈ। ਤੇ ਹੁਣ ਪੁਰੀ ਚੱਲਦੇ ਆ, 50 ਕਿਲੋਮੀਟਰ ਇੱਥੋਂ ਦੀ ਲਗਭਗ ਹੈਗਾ। ਕਿਤੇ ਸਟੇਸ਼ਨ ਤੇ ਸੌਂਦੇ, ਪਲਾਨ ਤਾਂ ਇਹੀ ਬਣਾਇਆ ਸੀਗਾ ਸੌਣ ਦਾ ਕਿ ਸਟੇਸ਼ਨ ਤੇ ਸੋ ਜਾਂਦੇ ਆ, ਅੱਗੇ ਰਹਿਣ ਦਾਂਗੇ, ਸਵੇਰੇ ਚੱਲ ਜਾਂਗੇ। ਤੇ ਅੱਜ ਪੁਰੀ ਵਾਲੀ ਟ੍ਰੇਨ ਹੀ ਆ ਗਈ, ਹੋਰ ਘੰਟੇ ਕੁ ਤੱਕ ਲਾਹ ਦੂਗੀ ਵੀ। ਹੋ ਗਈ ਜੀ ਕਿਰਪਾ ਤੇ ਪੁਰੀ ਦੀ ਟ੍ਰੇਨ ਆ ਗਈ ਜੀ। ਹੁਣ ਪੁਰੀ ਚੱਲਦੇ ਆ ਆਪਾਂ। ਹੁਣ ਟਾਈਮ ਬਾਹਲਾ ਨਹੀਂ ਖਰਾਬ ਕਰਨਾ, ਆਪਣੇ ਕੋਲ ਟਾਈਮ ਥੋੜਾ ਹੀ ਹੈ ਆਲ ਇੰਡੀਆ ਕਰਦੇ ਦਾ। ਤੇ ਆਪਾਂ ਤਕਰੀਬਨ ਹੁਣ ਛੇਤੀ ਚੇਨਈ ਪਹੁੰਚ ਕੇ ਹੋਰ 2 ਦਿਨਾਂ ਦੇ ਵਿੱਚ ਵਿੱਚ ਅਸੀਂ ਸਾਈਕਲ ਚੱਕ ਕੇ ਸਿੱਧਾ ਕੰਨਿਆ ਕੁਮਾਰੀ ਤੋਂ ਜੀ ਆਪਾਂ ਬਸ ਪੰਜਾਬ ਵੱਲ ਪਾ ਦਾਂਗੇ ਜੀ ਹੁਣ ਗਾਟੀ। ਤੇ ਨਵੰਬਰ ਮਹੀਨੇ 'ਚ ਆਪਾਂ ਪੰਜਾਬ ਪਹੁੰਚ ਕੇ ਫਿਰ ਟਰੈਕ ਸ਼ੁਰੂ ਕਰਨੇ ਨੇ ਜੀ।
ਆਪਾਂ ਇੰਤਜ਼ਾਰ ਕੀਤਾ ਸੀਗਾ ਜੀ ਟ੍ਰੇਨ।
ਆ ਗਿਆ ਜੀ ਆਪਣਾ ਪੁਰੀ ਸਟੇਸ਼ਨ ਤੇ ਇੱਥੋਂ ਜਗਨਨਾਥਪੁਰੀ ਹੈਗਾ ਤਕਰੀਬਨ 4 ਕਿਲੋਮੀਟਰ। ਤੇ ਜਗਨਨਾਥਪੁਰੀ ਦੇ ਵਿੱਚ ਇੱਕ ਗੁਰਦੁਆਰਾ ਵੀ ਹੈਗਾ ਜਿਹਦਾ ਨਾਮ ਹੈਗਾ ਜੀ ਆਪਣਾ ਆਰਤੀ ਸਾਹਿਬ ਗੁਰੂ ਘਰ। ਉਹ ਤਕਰੀਬਨ ਇੱਥੋਂ ਦੀ ਹੈਗਾ ਆਪਣਾ 5 ਕਿਲੋਮੀਟਰ ਦੇ ਲਗਭਗ, ਤੇ ਆਪਾਂ ਉੱਥੇ ਜਾਣਾ ਜੀ, ਅੱਜ ਰਾਤ ਉੱਥੇ ਹੀ ਸਟੇ ਕਰਾਂਗੇ ਜੀ। ਦੇਖ ਲਓ ਜੀ, ਪੁਰੀ ਤੋਂ ਹਾਵੜਾ ਕਲਕੱਤੇ ਜਾਣ ਲਈ ਟ੍ਰੇਨ। ਲੋ ਜੀ, ਲੋ ਜੀ, ਘੰਟਾ ਕੁ RPF ਨਾਲ ਮੱਥਾ ਪੇਚੀ ਕਰਨ ਦੇ ਨਾਲ ਹੁਣ ਅਸੀਂ ਪੁਰੀ ਸਟੇਸ਼ਨ ਦੇ ਵਿੱਚੋਂ ਬਾਹਰ ਆ ਗਏ ਤੇ ਉਹਨਾਂ ਨੇ ਸਾਨੂੰ ਫੜ ਲਿਆ ਸੀਗਾ ਜੀ। ਆਹ ਜਿਹੜੀ ਸਿੱਧੀ ਸੜਕ ਜਾ ਰਹੀ ਹੈ ਜੀ, ਇਹ ਹੁਣ ਜਾ ਕੇ ਮਿਲ ਜੂਗੀ ਜੀ ਸੀ ਸ਼ੋਰ ਨੂੰ। ਤੇ ਪੈਦਲ ਪੈਦਲ ਅਸੀਂ ਚੱਲੇ ਜਾ ਰਹੇ ਹਾਂ ਜੀ ਆਰਤੀ ਸਾਹਿਬ ਗੁਰੂ ਘਰ ਵੱਲ, ਜਿਹੜਾ ਪੈਂਦਾ ਜੀ ਆਪਣਾ ਪੁਰੀ ਦੇ ਵਿੱਚ ਹੀ। ਤੇ ਉਹਦੇ ਨਾਲ ਹੀ ਜਿਹੜਾ ਆਪਣਾ ਜਗਨਨਾਥ ਧਾਮ ਹੈ, ਚਾਰ ਧਾਮਾਂ ਦੇ ਵਿੱਚੋਂ ਇੱਕ ਧਾਮ ਜਗਨਨਾਥ ਧਾਮ, ਉਹ ਵੀ ਪੁਰੀ ਦੇ ਵਿੱਚ ਹੀ ਹੈ ਜੀ। ਜਗਨਨਾਥਪੁਰੀ ਜਿਹਨੂੰ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾ ਜਿਹੜਾ ਧਾਮ ਆਪਣਾ ਉੱਪਰ ਪੈਂਦਾ ਉਹ ਬਦਰੀਨਾਥ ਹੈ ਜੀ। ਬਦਰੀਨਾਥ ਤੋਂ ਬਾਅਦ ਜਗਨਨਾਥ ਜੀ, ਜਗਨਨਾਥ ਜੀ ਤੋਂ ਬਾਅਦ ਰਮੇਸ਼ਵਰਮ, ਰਮੇਸ਼ਵਰਮ ਤੋਂ ਬਾਅਦ ਇੱਧਰਲੇ ਪਾਸੇ ਗੁਜਰਾਤ ਦੇ ਵਿੱਚ ਆਪਣਾ ਦਵਾਰਕਾਧੀਸ਼ ਜੀ। ਚਾਰ ਧਾਮ ਨੇ। ਬਦਰੀਨਾਥ ਜੀ ਆਪਣਾ ਹੋ ਗਿਆ, ਹੁਣ ਦੂਸਰੇ ਨੰਬਰ ਤੇ ਜਗਨਨਾਥ ਜੀ ਹੈ। ਫਿਰ ਆਉਣ ਵਾਲੇ 10 ਦਿਨਾਂ ਦੇ ਵਿੱਚ ਵਿੱਚ ਅਸੀਂ ਰਮੇਸ਼ਵਰਮ ਵੀ ਕਰ ਲਾਂਗੇ। ਫਿਰ ਕੁਛ ਟਾਈਮ ਤੱਕ ਅਸੀਂ ਜਿਹੜਾ ਹੈਗਾ ਚੌਥਾ ਧਾਮ ਆਪਣਾ ਦਵਾਰਕਾਧੀਸ਼, ਉਹ ਵੀ ਕਰ ਲਵਾਂਗੇ ਜੀ। ਹੁਣ ਪੈਦਲ ਪੈਦਲ ਜਾ ਰਹੇ ਹਾਂ, ਗੁਰਦੁਆਰੇ ਤੋਂ ਕੋਈ ਜ਼ਿਆਦਾ ਡਿਸਟੈਂਸ ਤਾਂ ਨਹੀਂ ਹੈਗਾ। ਸਵੇਰੇ ਸਵੇਰੇ ਤੁਹਾਨੂੰ ਦੋਨਾਂ ਜਗ੍ਹਾਵਾਂ ਦੇ ਦਰਸ਼ਨ ਕਰਾਵਾਂਗੇ। ਤੇ ਮਹੀਨੇ ਦਾ ਐਂਡ ਵੀ ਹੋਣ ਵਾਲਾ ਜੀ, ਥੋੜੇ ਦਿਨ ਹੀ ਰਹਿ ਗਏ ਐ। ਪੈਸੇ ਪੂਸੇ ਹੈ ਨਹੀਂ ਸੀਗੇ ਤੇ ਅੱਜ ਟਿਕਟ ਦਾ ਵੀ ਸਿਨੈਰੀਓ ਤਗੜਾ ਹੋ ਗਿਆ, ਜਿਹਦੇ ਕਰਕੇ ਆਪਣਾ ਸੀਨ ਉੱਥੇ ਬਣ ਗਿਆ ਜੀ। ਹੁਣ ਸਟੇਸ਼ਨ ਤੋਂ ਬਾਹਰ ਆ ਗਏ ਹੋਏ ਆ ਤੇ ਪੈਦਲ ਪੈਦਲ ਤੁਰੀ ਜਾ ਰਹੇ ਹਾਂ ਜੀ ਅਸੀਂ ਆਪਾਂ ਹੁਣ ਗੁਰੂ ਘਰ ਵੱਲ ਨੂੰ। ਇਹ ਅੱਗੇ ਜਾ ਕੇ ਸੜਕ ਜਿਹੜੀ ਹੈਗੀ ਹੈ ਸੀ ਸ਼ੋਰ ਦੇ ਨਾਲ ਰਲਦੀ ਹੋਈ ਸਿੱਧਾ ਕੰਢੇ ਤੇ ਗੁਰੂ ਘਰ ਜਿਹੜਾ ਸੁਸ਼ੋਭਿਤ ਹੈ, ਉੱਥੇ ਜਾ ਕੇ ਅਸੀਂ ਗੁਰੂ ਘਰ ਪਹੁੰਚ ਜਾਂਗੇ ਜੀ। 2 ਮਿੰਟ ਚੱਲਦੇ ਨੇ, 2 ਮਿੰਟ ਬਹਿ ਜਾਂਦੇ ਨੇ, ਕਿਉਂਕਿ ਆਟੋ ਕੋਈ ਮਿਲ ਨਹੀਂ ਰਿਹਾ। ਤੇ ਇੱਥੋਂ ਤਕਰੀਬਨ ਡਿਸਟੈਂਸ 4, 4.5 ਕਿਲੋਮੀਟਰ ਦੇ ਲਗਭਗ ਹੈਗਾ ਵਾ ਜੀ ਆਪਣਾ ਗੁਰੂ ਘਰ ਦਾ। ਤੇ ਬੈਠੇ ਹੋਏ ਆ, ਆਟੋ ਤਾਂ ਹੈ ਨਹੀਂ ਉੱਥੇ ਕੋਈ, ਟੁਕ ਟੁਕ, ਟੋਟੋ, ਟਮਟਮ, ਜੋ ਮਰਜ਼ੀ ਕਹਿ ਦਿਓ। ਤੇ ਫਿਰ ਆਪਾਂ ਪੈਦਲ ਹੀ ਤੁਰੇ ਜਾ ਰਹੇ ਹਾਂ ਜੀ। ਸ਼ਹਿਰ ਸੁੰਨਾ ਜਿਹਾ ਜੀ, ਰਾਤ ਨੂੰ ਸੁੰਨਾ ਜਿਹਾ ਹੋ ਜਾਂਦਾ ਜੀ ਸ਼ਹਿਰ ਪੁਰੀ।
ਵੈਸੇ ਸਾਰਾ ਹਿਸਾਬ ਕਿਤਾਬ ਬਣਿਆ ਕੀ ਸੀਗਾ ਟ੍ਰੇਨ ਦਾ, ਉਹ ਤੁਹਾਨੂੰ ਦੱਸਦਾ। ਉੱਥੇ ਸਾਨੂੰ ਟੀਟੀ ਨੇ ਰੋਕ ਲਿਆ ਸੀਗਾ। ਉੱਥੇ ਗੱਲ ਕੀ ਬਣੀ, ਆਪਾਂ ਭੁਵਨੇਸ਼ਵਰ ਤੱਕ ਦੀ ਟਿਕਟ ਲਈ ਸੀਗੀ ਬਰਗੜ੍ਹ ਤੋਂ, ਤੇ ਉਸ ਤੋਂ ਗਾਂਹ ਦੀ ਆਪਾਂ ਲਈ ਨਹੀਂ ਸੀਗੀ, ਕਿਉਂਕਿ ਸਾਨੂੰ ਪਤਾ ਸੀ ਆਪਾਂ ਜਾਣਾ ਤਾਂ ਹੈ ਨਹੀਂਗਾ ਅੱਗੇ, ਉੱਥੇ ਹੀ ਪੈਣਾ ਹੈ। ਤੇ ਫਿਰ ਆਪਾਂ ਇੱਕ ਹਿਸਾਬ ਨਾਲ ਉੱਥੇ ਤੱਕ ਦੀ ਟਿਕਟ ਲੈ ਲਈ ਸੀਗੀ ਤੇ ਆਪਣੇ ਕੋਲ ਬਜਟ ਜਿਹਾ ਵੀ ਉਨਾ ਕੁ ਸੀਗਾ। ਤੇ ਉਸ ਤੋਂ ਬਾਅਦ ਪੁਰੀ ਦੀ ਟਿਕਟ ਤਾਂ ਆਪਾਂ ਲਈ ਨਹੀਂ, ਕਿਉਂ ਆਪਣੇ ਨਾਲ ਹੀ ਲਾਗੇ ਛਾਗੇ ਨਾਲ ਹੀ ਟ੍ਰੇਨ ਆ ਗਈ, ਬਾਹਲਾ ਟਾਈਮ ਉਹਨੂੰ ਲੱਗਿਆ ਨਹੀਂ ਟ੍ਰੇਨ ਨੂੰ ਆਉਣ ਨੂੰ। ਫਿਰ ਅਸੀਂ ਕਿਹਾ ਚੱਲ ਇਹਦੇ 'ਚ ਬਹਿ ਹੀ ਜੰਨੇ ਆ, ਹੁਣ ਆਈ ਤਾਂ ਹੈ ਹੀ ਆ, ਹੁਣ ਮੌਕਾ ਕਿਸੇ ਕੋਲ ਹੋਵੇ ਉਹ ਛੱਡੇਗਾ ਥੋੜ੍ਹੀ। ਬਹਿ ਗਏ ਆਪਾਂ ਤੇ ਤੁਰ ਕੇ ਅਗਾਂਹ ਆਪਾਂ ਆ ਗਏ। ਤੇ ਜਦੋਂ ਆਪਾਂ ਪਹੁੰਚੇ ਜੀ ਆਪਣਾ ਪੁਰੀ, ਤੇ ਸਾਡੀ ਟ੍ਰੇਨ ਦੀ ਟਿਕਟ ਚੈੱਕ ਹੋਈ ਤੇ ਸਾਡੇ ਕੋਲ ਹੈ ਨਹੀਂ ਸੀ। ਟੀਟੀ ਨਾਲ ਹੀ ਕਹਿੰਦਾ 1200 ਰੁਪਇਆ ਲੱਗੇਗਾ, 1200 ਰੁਪਇਆ ਜਮ੍ਹਾਂ ਕਰਾਓ ਤੇ ਅੱਗੇ ਚਲੇ ਜਾਓ। ਤੇ ਆਪਣੇ ਕੋਲ ਤਾਂ 1200 ਹੈ ਨਹੀਂ ਸੀ, ਫਿਰ ਆਪਾਂ ਹੁਣ ਕੀ ਕਰਦੇ? ਅਗਲੇ ਨੇ ਫਿਰ ਸਾਨੂੰ ਕਿਹਾ ਤੁਹਾਨੂੰ RPF ਕੋਲ ਲੈ ਕੇ ਜਾਵਾਂਗਾ ਔਰ ਇੱਦਾਂ ਉੱਦਾਂ ਐਂ ਕਰਕੇ। ਤੇ ਫਿਰ ਆਪਾਂ ਕਿਹਾ ਜੀ ਚਲੋ ਹੁਣ ਆਪਾਂ ਕੀ ਕਰੀਏ, ਸਾਡੇ ਕੋਲ ਹੈਗੇ ਤਾਂ ਹੈ ਨਹੀਂ ਗੇ। ਆਪਾਂ ਫਿਰ RPF ਕੋਲ ਜਾ ਕੇ ਬੈਠੇ, ਅੱਧਾ ਪੌਣਾ ਘੰਟਾ RPF ਕੋਲ ਬੈਠੇ ਰਹੇ ਤੇ ਤਕਰੀਬਨ ਸਾਡਾ 1.5 ਕੁ ਘੰਟਾ ਲੱਗਿਆ ਓਵਰਆਲ ਇਸ ਸਿਨੈਰੀਓ ਦੇ ਵਿੱਚ। ਤੇ ਅਗਲਿਆਂ ਨੇ ਸਾਨੂੰ ਛੱਡਤਾ, ਕਹਿੰਦੇ ਜਾਓ ਜੀ ਹੁਣ ਕੋਈ ਚੱਕਰ ਨਹੀਂਗਾ। ਤੇ ਫਿਰ ਇਹੀ ਹੈ ਜੀ, ਅਗਲਿਆਂ ਨੇ ਮੈਨੇਜ ਕਰਿਆ ਸਾਡੇ ਨਾਲ। ਹੁਣ ਸੀਗਾ ਹੀ ਨਹੀਂ ਹਿਸਾਬ ਕਿਤਾਬ, ਆਪਾਂ ਕੀ ਕਰਦੇ, 1200 ਕਿੱਦਾਂ ਪੇ ਕਰਦੇ? RPF ਵਾਲੇ ਵੀ ਕਹੀ ਜਾਂਦੇ ਸੀ 1200, 1200 ਲੱਗੇਗਾ, 300 ਰੁਪਏ ਪਰ ਪਰਸਨ। ਹੁਣ ਹੈ ਹੀ ਨਹੀਂ ਸੀਗਾ ਤੇ ਫਿਰ ਕੀ ਕਰਦੇ ਜੀ। ਫਿਰ ਆਪਾਂ ਹੁਣ ਆ ਗਏ ਹਾਂ ਜੀ 1.5 ਘੰਟਾ ਖਰਾਬ ਕਰਕੇ, ਤੇ ਹੁਣ ਆਪਾਂ ਅਗਾਂਹ ਨੂੰ ਚੱਲਦੇ ਹਾਂ ਜਗਨਨਾਥਪੁਰੀ ਦੇ ਦਰਸ਼ਨ ਤੇ ਆਰਤੀ ਸਾਹਿਬ ਗੁਰੂ ਘਰ ਦੇ ਦਰਸ਼ਨ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਰਤੀ ਉਚਾਰੀ ਸੀ, ਉਹ ਕੱਲ੍ਹ ਨੂੰ ਦਿਖਾਵਾਂਗੇ। ਪੁਰੀ ਧਾਮ ਦੇ ਵਿੱਚ ਹੀ ਹੈ ਜੀ। ਬਣੇ ਰਹੋ ਵਲੌਗ ਦੇ ਨਾਲ। ਇਸ ਵਲੌਗ ਨੂੰ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ ਫਰੋਮ ਜਗਨਨਾਥ ਧਾਮ।
Nishu Hiker.